ਕੀ ਕਹਿਣਾ ਚਾਹੋਗੇ ਅੱਜ ਦੀ ਮੁਹਿੰਮ ਬਾਰੇ?
ਅੱਜ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਪੂਰੇ ਪੰਜਾਬ ਚੱਲ ਰਿਹਾ। ਮਾਨਯੋਗ ਡੀਜੀਪੀ ਸਾਹਿਬ ਦੇ ਆਰਡਰ ਦੇ ਅਨੁਸਾਰ ਤੇ ਵੀ ਓਵਰਆਲ ਸਟੇਟ ਲੈਵਲ ਤੇ ਜਿਹੜੀ ਸੁਪਰਵਾਈਜ਼ ਕਰ ਰਹੇ ਆ, ਉਹ ਡੀਜੀ ਲਾਅ ਐਂਡ ਆਰਡਰ ਕਰ ਰਹੇ ਆ ਤੇ ਪੂਰੇ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਤਾਂ ਕਿ ਜਿਹੜੇ ਡਰੱਗਸ ਵਾਲਿਆਂ ਤੇ ਜਿਹੜਾ ਪ੍ਰੈਸ਼ਰ ਇੱਕ ਮੇਨਟੇਨ ਰਵੇ, ਕਿਉਂਕਿ ਜਿਵੇਂ ਲੋਕਾਂ ਤੋਂ ਆ ਰਿਹਾ, ਕਾਫੀ ਅੱਗੇ ਨਾਲੋਂ ਫਰਕ ਹੈ। ਤੇ ਉਸ ਦੇ ਤਹਿਤ ਸਾਡੇ ਵੀ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਕਾਸੋ ਚੱਲ ਰਿਹਾ ਹੈ, ਜਿੱਥੇ ਇੱਥੇ ਐਸਪੀਡੀ ਸੁਪਰਵਾਈਜ਼ ਕਰ ਰਹੇ ਹੈ, ਬਾਗੜੀਆਂ ਤੇ ਅਮਰਗੜ੍ਹ ਤੇ ਅਹਿਮਦਗੜ੍ਹ ਐਸਪੀ ਹੈੱਡਕੁਆਟਰ ਵੱਲੋਂ ਸੁਪਰਵਾਈਜ਼ ਕੀਤੀ ਜਾ ਰਹੀ ਹੈ ਤੇ ਇਹਦੇ ਅੱਛੇ ਰਿਜ਼ਲਟ ਆ ਰਹੇ ਨੇ।
ਤੇ ਉਹ ਲੱਗਦਾ ਕਿ ਨਸ਼ਾ ਜਲਦੀ ਖਤਮ ਹੋ ਜਾਏਗਾ?
ਨਸ਼ਾ ਇੱਕ ਲੰਬਾ ਪ੍ਰੋਸੈਸ ਹੈ, ਹੌਲੀ ਹੌਲੀ ਕਾਫੀ ਅੱਗੇ ਨਾਲੋਂ ਫਰਕ ਹੈ, 60-70% ਅੱਗੇ ਨਾਲੋਂ ਫਰਕ ਹੈ। ਤਾਂ ਸਾਡੀ ਪੁਲਿਸ ਕਾਫੀ ਮਿਹਨਤ ਕਰ ਰਹੀ ਹੈ, ਅੱਗੇ ਹੋਰ ਅਸੀਂ ਮਿਹਨਤ ਕਰਾਂਗੇ।
ਸਰ, ਅੱਜ ਕੋਈ ਬਰਾਮਦੀ ਹੋਈ ਹੈ?
ਉਹ ਲਾਸਟ ਤੇ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ, ਕਿਉਂਕਿ ਹਜੇ ਉੱਧਰ ਵੀ ਚੱਲ ਰਿਹਾ ਬਾਗੜੀਆਂ ਵਾਲੇ ਪਾਸੇ। ਸੋ ਜੋ ਵੀ ਓਵਰ ਹੋਇਆ ਤੁਹਾਨੂੰ ਦੱਸ ਦਾਂਗੇ।